ਸੜਕ ਦਾ ਕੰਮ ਹਜੇ ਪੂਰਾ ਨਹੀਂ ਹੋਇਆ ਸੀ ਅਤੇ ਚਲਾ ਦਿੱਤਾ ਗਿਆ ਟੋਲ ਪਲਾਜ਼ਾ। ਅੱਜ ਧੁੰਦ ਦੇ ਕਾਰਨ ਅਧੂਰੀ ਸੜਕ ਤੇ ਵਾਪਰਿਆ ਭਿਆਨਕ ਸੜਕ ਹਾਦਸਾ। ਗੁਜਰਾਤ ਤੋਂ ਆਏ 5 ਜਣਿਆਂ ਦੀ ਇੱਕ ਔਰਤ ਸਮੇਤ ਹੋਈ ਮੌਤ। ਮਾਮਲਾ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਪੈਂਦੇ ਪਿੰਡ ਗੁੜਥੜੀ ਦਾ, ਜਿੱਥੇ ਸੜਕ ਹਜੇ ਤੱਕ ਅਧੂਰੀ ਹੈ। ਦੱਸਿਆ ਜਾ ਰਿਹਾ ਕਿ ਜੱਸੀ ਦੇ ਨੇੜੇ ਜੋ ਟੋਲ ਪਲਾਜ਼ਾ ਲਗਾਇਆ ਗਿਆ ਹੈ, ਉਹ ਚਲਾ ਦਿੱਤਾ ਗਿਆ, ਸੜਕ ਅਜੇ ਤੱਕ ਪੂਰੀ ਨਹੀਂ ਹੋਈ ਅਤੇ ਇੱਥੇ ਲਾਈਟਾਂ ਤੱਕ ਨਹੀਂ ਲੱਗੀਆਂ ਸੀ। ਜਦ ਹਾਦਸਾ ਹੁੰਦਾ ਤਾਂ ਫਿਰ ਉਸ ਤੋਂ ਬਾਅਦ ਆ ਕੇ ਇੱਥੇ ਮੌਕੇ 'ਤੇ ਲਾਈਟਾਂ ਵੀ ਲਗਾਈਆਂ ਜਾਂਦੀਆਂ, ਉਹਨਾਂ ਵੱਲੋਂ ਆਪਣਾ ਬਚਾਅ ਜਿਹੜਾ ਉਹ ਕੀਤਾ ਗਿਆ। ਪਰ ਇਸ ਦੇ ਵਿੱਚ ਇੱਕ ਗੁਜਰਾਤ ਦੀ ਜੋ ਮਹਿਲਾ ਕਾਂਸਟੇਬਲ ਸੀ, ਉਹ ਇਹਦੇ ਵਿੱਚ ਸ਼ਾਮਲ ਸੀ ਅਤੇ ਚਾਰ ਹੋਰ ਵਿਅਕਤੀ ਸਨ ਜੋ ਫਾਰਚੂਨਰ ਗੱਡੀ 'ਤੇ ਬਠਿੰਡਾ ਤੋਂ ਡੱਬਵਾਲੀ ਨੂੰ ਜਾ ਰਹੇ ਸਨ। ਤਾਂ ਇਹ ਜਦ ਸੰਘਣੀ ਧੁੰਦ ਦੇ ਕਾਰਨ ਇਹਨਾਂ ਨੂੰ ਨਹੀਂ ਪਤਾ ਲੱਗਿਆ, ਕਿਉਂਕਿ ਇੱਕ ਸਾਈਡ ਹੀ ਆਪਣਾ ਸੜਕ ਦੀ ਚੱਲ ਰਹੀ ਸੀ, ਤਾਂ ਇਹਨਾਂ ਦੀ ਗੱਡੀ ਸਿੱਧੀ ਜਾ ਕੇ ਡਿਵਾਈਡਰ ਦੇ ਵਿੱਚ ਜਾ ਵੱਜੀ, ਜਿਸ ਦੇ ਨਾਲ ਇਹਨਾਂ ਦੀ ਆਪਣਾ ਉੱਥੇ ਜਦੋਂ ਇਹ ਹਾਦਸਾਗ੍ਰਸਤ ਗੱਡੀ ਹੁੰਦੀ ਹੈ ਤਾਂ ਇਹਨਾਂ ਨੂੰ ਸਹਾਰਾ ਜੋ ਐਂਬੂਲੈਂਸ ਹੈ ਸੰਗਤ ਸਹਾਰਾ ਦੀ, ਉਸ ਵੱਲੋਂ ਏਮਜ਼ ਹਸਪਤਾਲ ਵਿਖੇ ਲਿਆਂਦਾ ਗਿਆ ਅਤੇ ਉੱਥੇ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ।
ਬੈਠੇ ਆ, ਬੰਦ ਕਰੇ ਪੈਟਰੋਲ ਉੱਥੇ ਵਜਾਓ।
ਕੀ ਕਹਿ ਰਹੇ ਸੀ? ਲਾਈਟ
ਲਾਈਟ ਹੁਣ ਲੱਗੀ ਹੋਈ ਆ ਬਈ, ਬਾਅਦ ਚ ਲਾਈ ਆ, ਐਕਸੀਡੈਂਟ ਤੋਂ ਬਾਅਦ ਲੱਗੀ
ਆ ਲਾਈਟ ਵੀ ਬਾਅਦ ਚ ਲਾਈ ਇਹਨਾਂ ਨੇ, ਐਕਸੀਡੈਂਟ ਤੋਂ ਬਾਅਦ ਲਾਈ ਹੈ ਜੀ।
ਤੁਸੀਂ ਇੱਥੇ ਦੇ ਰਹਿਣ ਵਾਲੇ ਹੋ?
ਇੱਥੇ ਗੁਰਥੜੀ ਲੋਕਲ ਆ ਬਈ।
ਹਾਂ, ਲੋਕਲ ਹੀ ਆ ਜੀ, ਗੁਰਥੜੀ ਪਿੰਡ ਦੇ ਆ।
ਕੀ ਹੋਇਆ ਕੀ ਸੀ ਜਦੋਂ ਘਟਨਾ ਜਦੋਂ ਵਾਪਰੀ?
ਦਵਿੰਦਰ ਸਿੰਘ ਜੀ, ਗੁਰਥੜੀ।
ਕਿਹੜਾ ਪਿੰਡ? ਅੱਛਾ, ਹੋਇਆ ਕੀ ਸੀ ਇੱਥੇ?
ਇੱਥੇ ਐਕਸੀਡੈਂਟ ਹੋਇਆ ਜੀ।
ਅੱਛਾ,
ਇਹ ਲਾਈਟਾਂ ਲੂਟਾਂ ਲਾਈਆਂ, ਮਗਰੋਂ ਲਾ ਕੇ ਗਏ ਜੀ ਸਭ ਕੁਝ।
ਕੌਣ?
ਇਹ ਟੂਲ ਵਾਲੇ ਜੀ।
ਅੱਛਾ, ਤੁਹਾਨੂੰ ਲੱਗਦਾ ਕਿ ਇਹ ਲਾਈਟ ਹੁੰਦੀ ਤਾਂ ਸ਼ਾਇਦ ਇਹ ਹਾਦਸਾ ਨਾ ਵਾਪਰਦਾ?
ਨਾ ਹੁੰਦਾ ਜੀ, ਇਹ ਹੁੰਦਾ ਨਹੀਂ ਸੀ। ਲਾਈਟ ਹੁੰਦੀ ਉਹਲੇ ਪਤਾ ਲੱਗਦਾ ਜੀ। ਜੇ ਸਾਰੀ ਅਣਗਹਿਲੀ ਟੂਲ ਆਂਦੀ ਜੀ, ਨਾ ਨਾ ਕੋਈ ਬੰਦਾ ਖੜਾ ਛਿੱਕ ਨਹੀਂ ਲਾਉਣੀ ਸੀ, ਬੰਦਾ ਹੀ ਹੁੰਦਾ ਜੀ ਇੱਥੇ ਇਹਨਾਂ ਦਾ। ਇਹ ਸੁਬਾਹ ਹੋਇਆ ਜੀ ਐਕਸੀਡੈਂਟ।
ਅੱਛਾ, ਫਿਰ ਪਿੰਡ ਵਾਲਿਆਂ ਨੇ ਵੀ ਮਦਦ ਕੀਤੀ ਹੋਣੀ ਹੈ ਕੋਈ?
ਪਿੰਡਾਂ ਨੇ ਕੀਤੀ ਹੈ ਜੀ, ਸੁਬਾਹ ਇੱਥੇ ਹੋਇਆ ਜੀ ਜਦੋਂ
ਅੱਛਾ, ਤੇ
5 ਜਣਿਆਂ ਦੀ ਡੈਥ ਹੋ ਗਈ।
ਹਾਂ, ਨਹੀਂ, ਹੁਣ ਇੱਥੇ ਪਹਿਲਾਂ ਵੀ ਇਸ ਤਰੀਕੇ ਦੇ ਹਾਦਸਾ ਵੀ ਵਾਪਰਦੇ?
ਵਾਪਰਦੇ ਉਹ ਪੁਲ ਇੱਕ ਬਣਿਆ ਹੋਇਆ ਜੀ ਉੱਥੇ, ਟਰੱਕ ਦੋ ਤਿੰਨ ਵਾਰੀ ਲੈ ਗਏ ਜੀ, ਉਹ ਵੀ ਟਰਾਲਾ ਡਿੱਗਿਆ ਜੀ ਉੱਥੇ।
ਪਹਿਲਾਂ ਟਰਾਲਾ ਡਿੱਗਿਆ।
ਕਾਰਨ ਅਣਗਹਿਲੀ ਸਮਝਦੇ?
ਇਹ ਰੋਡਾਂ ਦੀ ਜੀ, ਟੂਲ ਦੀ ਹੈ ਜੀ, ਟੂਲ ਵਾਲੇ ਧੱਕਾ ਕਰ ਰਹੇ ਜੀ।
ਕਾਰਨ ਇਹ ਜਿਹੜਾ ਆਪਣਾ ਭਾਰਤਮਾਲਾ ਰੋਡ ਹੈ, ਉਹਦਾ ਜਿਹੜਾ ਗੁੜਥੜੀ ਪਿੰਡ ਤੇ ਮੇਨ ਪੁਲ ਬਣਿਆ, ਉਹ ਪੁਲ ਤੇ ਕੁਛ ਕੰਮ ਰੋਡ ਦਾ ਰੁਕਿਆ ਹੋਇਆ। ਇੱਕ ਸਾਈਡ ਹਾਈਵੇ ਦਾ ਇੱਕ ਸਾਈਡ ਚੱਲ ਰਿਹਾ, ਬਠਿੰਡੇ ਤੋਂ ਡੱਬਵਾਲੀ ਜਾਣ ਵਾਲਾ ਚੱਲ ਰਿਹਾ ਤੇ ਡੱਬਵਾਲੀ ਤੋਂ ਆਉਣ ਵਾਲਾ ਟ੍ਰੈਫਿਕ ਵੀ, ਬਠਿੰਡਾ ਤੋਂ ਆਉਣ ਵਾਲਾ ਜਿਹੜਾ ਟ੍ਰੈਫਿਕ ਹੈ ਆਹਮਣੋ ਸਾਹਮਣੀ।
ਕੀ ਨਾਮ ਹੈ ਤੁਹਾਡਾ?
ਹਾਂ, ਸਾਡਾ ਨਾਂ ਤੇਜ ਸਿੰਘ ਹੈ ਜੀ। ਹਾਂ, ਪਿੰਡ ਗੁੜਥੜੀ ਹੈ ਜੀ। ਮੰਨ ਲਾ ਵੀ ਹਲੇ ਹਾਈਵੇ ਪੂਰਾ ਚਾਲੂ ਨਹੀਂ ਹੋਇਆ, ਇੱਕੇ ਰੋਡ ਤੇ ਜਾ ਰਹੀਆਂ ਆਹਮਣੋ ਸਾਹਮਣੇ ਗੱਡੀਆਂ, ਬਠਿੰਡਾ ਜਾਣ ਵਾਲੀਆਂ ਵੀ ਤੇ ਡੱਬਵਾਲੀ ਜਾਣ ਵਾਲੀਆਂ ਵੀ। ਉੱਥੋਂ ਰੱਬ ਜਾਣੇ ਵੀ ਅਗਲੇ ਨੂੰ ਲਾਈਟਾਂ ਪਈਆਂ ਜਾਂ ਕੀ ਹੋਇਆ, ਕਿੱਦਾਂ ਉਹਦਾ ਨੁਕਸਾਨ ਹੋਇਆ। ਹਾਂਜੀ।
ਕਿੰਨੇ ਕੁ ਵਜੇ ਹੋਇਆ?
ਨਹੀਂ, ਇੰਨਾ ਨਹੀਂ ਪਤਾ ਜੀ, ਆਪਾਂ ਆਪ ਹੁਣ ਪਹੁੰਚੇ ਹਾਂ ਹਲੇ।
ਹਾਂਜੀ, ਮੇਰਾ ਨਾਮ ਸਿਕੰਦਰ ਕੁਮਾਰ ਆ, ਸੰਗਤ ਸਹਾਰਾ ਸੇਵਾ ਸੰਸਥਾ ਮਸ਼ਾਣਾ ਵਰਕਰ ਆ ਜੀ ਮੈਂ। ਸਾਨੂੰ ਅੱਜ ਤਕਰੀਬਨ 8 ਵਜੇ ਇੱਕ ਕਾਲ ਆਉਂਦੀ ਆ ਕਿ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਪਿੰਡ ਗੁੜਥੜੀ ਇੱਕ ਹਾਦਸਾ ਹੋ ਗਿਆ ਗਾ। ਮੌਕੇ ਤੇ ਪਹੁੰਚ ਕੇ ਦੇਖਦੇ ਆ ਕਿ ਗੁੜਥੜੀ ਦਾ ਜੋ ਟੋਲ ਆ, ਉੱਥੇ ਇੱਕ ਫੋਰਚੂਨਰ ਗੱਡੀ ਹਾਦਸਾਗ੍ਰਸਤ ਮਿਲਦੀ ਆ, ਜਿਸ ਵਿੱਚ 5 ਵਿਅਕਤੀ ਸਵਾਰ ਆ ਗਏ, 4 ਜੈਂਟਸ ਇੱਕ ਲੇਡੀਜ਼, ਜਿਨ੍ਹਾਂ ਨੂੰ ਮੈਂ ਆਪਣੀ ਐਂਬੂਲੈਂਸ ਅਤੇ ਸੜਕ ਸੁਰੱਖਿਆ ਫੋਰਸ ਦੀ ਗੱਡੀ ਦੀ ਸਹਾਇਤਾ ਦੇ ਨਾਲ ਬਠਿੰਡਾ ਦੇ ਏਮਜ਼ ਹਸਪਤਾਲ ਵਿਖੇ ਲੈ ਕੇ ਗਿਆ ਗਾ, ਜੋ ਪੰਜਾਂ ਦੀ ਜੇਰੇ ਇਲਾਜ ਮੌਤ ਹੋ ਗਈ, ਜਿਹਨਾਂ ਨੂੰ ਡਾਕਟਰ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ।
ਸ਼ਨਾਖਤ?
ਸ਼ਨਾਖਤ ਜੀ, ਜੋ ਲੇਡੀਜ਼ ਆ ਉਹਨਾਂ ਦਾ I card ਮਿਲਿਆ ਗਿਆ ਜੀ, ਉਹ ਗੁਜਰਾਤ ਪੁਲਿਸ ਦਾ ਗਾ। ਆਪਾਂ ਉਸ ਤੋਂ ਅਨੁਮਾਨ ਲਗਾ ਸਕਦੇ ਹਾਂ ਕਿ ਪੰਜੇ ਦੇ ਪੰਜੇ ਜੋ ਗੁਜਰਾਤ ਦੇ ਰਹਿਣ ਵਾਲੇ ਆ।
ਪਰਿਵਾਰਾਂ ਨੂੰ ਕੋਈ ਗੱਲਬਾਤ ਹੋਈ ਹੈ ਕੋਈ ਕਿਸੇ?
ਹਾਂਜੀ ਸਰ, ਉਹਨਾਂ ਨਾਲ ਉਹਨਾਂ ਦੇ ਫੋਨ ਤੇ ਫੋਨ ਆ ਰਿਹਾ ਸੀ, ਉਹਨਾਂ ਨੂੰ ਮੈਸੇਜ ਲੱਗ ਚੁੱਕਿਆ ਹੈਗਾ, ਉਹ ਵੀ ਜਲਦੀ ਪਹੁੰਚ ਜਾਣਗੇ ਹਸਪੀਟਲ।
ਕਿੱਥੋਂ ਦੇ ਰਹਿਣ ਵਾਲੇ ਨੇ ਉਹ ਜਿਹਨਾਂ ਨੂੰ?
ਇਹ ਗੁਜਰਾਤ ਦੇ ਰਹਿਣ ਵਾਲੇ ਨੇ ਜੀ।
ਕੀ ਲੱਗਦਾ ਹੈ ਇਹਦਾ ਐਕਸੀਡੈਂਟ ਦਾ ਮੇਨ ਕਾਰਨ ਕੀ ਹੈ?
ਦੇਖੋ ਜੀ, ਇਹਦੇ ਮੇਨ ਹਾਦਸਾ ਦਾ ਕਾਰਨ ਗੱਡੀ ਦੀ ਓਵਰ ਸਪੀਡ ਵੀ ਲੱਗ ਸਕਦੀ ਆ ਤੇ ਕੁਛ ਕੁ ਰੋਡ ਦੀਆਂ ਅਣਗਹਿਲੀਆਂ ਵੀ ਲੱਗ ਸਕਦੀਆਂ ਨੇ।
ਕਿਵੇਂ ਜਿਵੇਂ?
ਰੋਡ ਦੀਆਂ ਅਣਗਹਿਲੀਆਂ ਇਸ ਤਰ੍ਹਾਂ ਗਈ ਕਿ ਰੋਡ ਅਧੂਰਾ ਗਾ, ਇੱਥੇ ਦੋਨੇ ਸਾਈਡਾਂ ਦਾ ਰੋਡ ਜੋ ਕਿ 6 ਲਾਈਨ ਆ, ਇੱਕ ਸਿੰਗਲ ਪੁਲ ਉੱਪਰ ਦੀ ਟੱਪਦਾ ਗਾ, ਜੋ ਕਿ ਪੁਲ ਅਧੂਰਾ ਬਣਿਆ ਹੋਇਆ, ਇੱਕ ਸਾਈਡ ਬਣੀ ਹੋਈ ਹੈਗੀ, ਦੋਨੇ ਸਾਈਡਾਂ ਨਹੀਂ ਬਣੀਆਂ ਹੋਈਆਂ।
ਇਹ ਲਾਈਟਾਂ ਜਿਹੜੀਆਂ ਲੱਗੀਆਂ ਨੇ?
ਸਰ, ਇਹ ਜਦੋਂ ਆਪਾਂ ਮੌਕੇ ਤੇ ਵੇਖਦੇ ਆਂਗੇ, ਜਦੋਂ ਹਾਦਸਾ ਹੁੰਦਾ ਉਸ ਟਾਈਮ ਇਹ ਲਾਈਟਾਂ ਹੈ ਨਹੀਂ ਸੀ, ਇਹ ਬਾਅਦ ਚ ਲੱਗੀਆਂ ਗਈਆਂ ਲਾਈਟਾਂ। ਉਸ ਟਾਈਮ ਹਾਦਸੇ ਵਾਲੇ ਟਾਈਮ ਇਹ ਇੱਥੇ ਦੇਖਣ ਨੂੰ ਨਹੀਂ ਮਿਲੀਆਂ।
ਜਦੋਂ ਗੱਡੀ ਦੇ ਜਦੋਂ ਹਾਦਸਾਗ੍ਰਸਤ ਹੋਈ, ਏਅਰ ਬੈਗ ਖੁੱਲੇ ਸੀਗੇ, ਕੀ ਸਿਚੁਏਸ਼ਨ
ਹਾਂਜੀ ਸਰ, ਉਹਦੇ ਏਅਰ ਬੈਗ ਸਾਰੇ ਖੁੱਲ ਗਏ ਸੀ।
ਸਿਚੁਏਸ਼ਨ ਕੀ ਸੀ?
ਸਿਚੁਏਸ਼ਨ ਤਾਂ ਸਰ ਦੇਖੋ, ਜਿੰਨੇ ਵੀ ਸਵਾਰ ਸੀਗੇ ਜੋ ਮੇਜਰ ਇੰਜਰਡ ਸੀ,
ਕਿੰਨੀ ਕੁ ਉਮਰ ਕਿੰਨੀ ਕੁ ਸੀਗੀ ਸਾਰਿਆਂ ਦੀ?
ਸਾਰੇ ਯੰਗ ਏਜ ਆ ਜੀ।
ਕੀ ਕਹਿਣਾ ਚਾਹੁੰਦੇ? ਐਕਸੀਡੈਂਟ ਹੋਇਆ, ਕਿਵੇਂ ਘਟਨਾ ਵਾਪਰੀ, ਕਿੰਨੀਆਂ ਕੁ ਮੌਤਾਂ ਹੋਈਆਂ?
ਇਹ ਅੱਜ ਮਾਰਨਿੰਗ ਦੇ ਇਨਸੀਡੈਂਟ ਹੈ ਜੀ। ਤਕਰੀਬਨ 7:30 ਵਜੇ ਦੇ ਕਰੀਬ ਇੱਕ ਫੋਰਚੂਨਰ ਗੱਡੀ, ਜਿਸ ਦੇ ਵਿੱਚ ਪੰਜ ਵਿਅਕਤੀ ਸਵਾਰ ਸੀਗੇ, ਚਾਰ ਲੜਕੇ ਸੀਗੇ, ਇੱਕ ਲੜਕੀ ਸੀਗੀ। ਇਹ ਪਿੰਡ ਗੁਰਥੜੀ, ਜੋ ਕਿ ਥਾਣਾ ਸੰਗਤ ਦਾ ਏਰੀਆ ਪੈਂਦਾ, ਉੱਥੇ ਡਿਵਾਈਡਰ ਦੇ ਨਾਲ ਜਿਹੜੀ ਹੈਗੀ ਗੱਡੀ ਟਕਰਾਉਣ ਦੇ ਨਾਲ ਇਹ ਹਾਦਸਾ ਹੋਇਆ, ਜਿਸ ਦੇ ਵਿੱਚ ਜਦੋਂ ਐਕਸੀਡੈਂਟ ਤੋਂ ਬਾਅਦ ਮੌਕੇ ਤੇ ਪਹੁੰਚ ਕੇ ਟੀਮਾਂ ਵੱਲੋਂ ਇਹਨਾਂ ਨੂੰ ਸਿਵਲ ਏਮਜ਼ ਹਸਪੀਟਲ ਬਠਿੰਡਾ ਵਿਖੇ ਦਾਖਲ ਕਰਵਾਇਆ ਗਿਆ ਤੇ ਏਮਜ਼ ਹਸਪੀਟਲ ਆ ਕੇ ਜਿਹੜੀ ਹੈਗੀ ਹੈ ਇਹ ਇਹਨਾਂ ਦੀ ਜਿਹੜੀ ਹੈਗੀ ਮੌਤ ਹੋ ਚੁੱਕੀ ਸੀਗੀ। ਇਹ ਪੰਜ ਜਿਹੜੇ ਜਣੇ ਆ, ਇਹਦੇ ਵਿੱਚੋਂ ਚਾਰ ਲੜਕੇ ਜੋ ਹੈਗੇ ਉਹਨਾਂ ਦੇ ਨਾਮ ਨੇ ਅਰਜੁਨ, ਸਤੀਸ਼, ਭਰਤ ਤੇ ਜਨਕ, ਤੇ ਜਿਹੜੀ ਲੜਕੀ ਹੈਗੀ ਹੈ, ਇਸ ਦੇ ਜਿਹੜੀ ਹੈਗੀ ਆ ਇਹ ਗੁਜਰਾਤ ਪੁਲਿਸ ਦੇ ਵਿੱਚ ਐਜ਼ ਏ ਬਤੌਰ ਕਾਂਸਟੇਬਲ ਜਿਹੜੀ ਹੈ ਕੰਮ ਕਰਦੀ ਹੈ ਤੇ ਇਸ ਦਾ ਨਾਮ ਹੈ ਅਮਿਤਾ।
ਤੇ ਇਹ ਪੰਜ ਵਿਅਕਤੀਆਂ ਦੀ ਡੈਥ ਹੋ ਚੁੱਕੀ ਹੈ ਤੇ ਇਹਨਾਂ ਦੇ ਅਸੀਂ ਵਾਰਸਾਂ ਦੇ ਨਾਲ ਜਿਹੜੇ ਹੈਗੇ, ਮੇਰੇ ਨਾਲ ਤਹਿਸੀਲਦਾਰ ਬਠਿੰਡਾ ਤੇ ਅਸੀਂ ਇੱਥੇ ਮੌਕੇ ਤੇ ਆਏ ਆ ਤੇ ਇਹਨਾਂ ਦੇ ਵਾਰਸਾਂ ਨੂੰ ਵੀ ਅਸੀਂ ਇੰਟੀਮੇਟ ਕਰ ਦਿੱਤਾ ਹੈ ਤੇ ਉਹ ਮੌਕੇ ਤੇ ਜਦੋਂ ਪਹੁੰਚਣਗੇ ਤੇ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਬਿਆਨ ਕਲਮਬੰਦ ਕਰਕੇ ਅਸੀਂ ਅਗਲੀ ਬਣਦੀ ਕਾਰਵਾਈ ਕਰਾਂਗੇ।
ਇਹ ਪਤਾ ਲੱਗਿਆ ਵੀ ਕਿੱਥੋਂ ਆਏ ਸੀ ਤੇ ਕਿੱਥੇ ਜਾ ਰਹੇ ਸੀ?
ਫਿਲਹਾਲ ਜਿੱਦਾਂ ਘਰਦਿਆਂ ਨਾਲ ਬੇਸਿਕਲੀ ਗੱਲ ਕਰਨ ਤੇ ਪਤਾ ਲੱਗਿਆ ਸੀ ਕਿ ਘੁੰਮਣ ਵਾਸਤੇ ਆਏ ਹੋਏ ਸੀਗੇ, ਪਿੱਛੋਂ ਕਿੱਥੋਂ ਆਏ ਨੇ ਇਹਦੇ ਬਾਰੇ ਅਜੇ ਬਿਲਕੁਲ ਕਲੀਅਰ ਨਹੀਂ ਹੈ, ਜੋ ਕਿ ਅੱਗੇ ਡਿਊਰਿੰਗ ਜਿਹੜੀ ਪੜਤਾਲ ਪਤਾ ਕੀਤਾ ਜਾਊਗਾ। ਜਿਹੜੀ ਮਾਰਨਿੰਗ ਸੀਗੇ, ਇਹ ਬਠਿੰਡਾ ਤੋਂ ਨਿਕਲੇ ਸੀਗੇ, 7:30 ਦੇ ਕਰੀਬ ਜਿਹੜਾ ਹੈ ਹਾਦਸਾ ਹੋਇਆ, ਡੱਬਵਾਲੀ ਨੂੰ ਜਾ ਰਹੇ ਸੀਗੇ।